ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਕੇਵੀ ਬ੍ਰਾਂਡ ਦੀ। ਦੇਖੋ ਜੀ, ਕੇਵੀ ਬ੍ਰਾਂਡ ਦਾ ਸੂਟ ਆਊਗਾ, ਬਹੁਤ ਸੋਹਣੀ Camric ਕਾਟਨ ਦੀ ਸੂਟ ਆਊਗਾ ਆਲ ਓਵਰ 5 ਮੀਟਰ। ਲਓ ਜੀ, ਆਲ ਓਵਰ ਸੂਟ ਹੈ pure Camric ਕਾਟਨ ਦਾ ਜੀ। ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਆਇਆ ਹੈ, ਚਾਰ ਕਲਰ ਆਉਣਗੇ। ਲਓ ਜੀ, ਚੈੱਕ ਕਰੋ ਡਿਜ਼ਾਈਨਿੰਗ, ਬਹੁਤ ਵੱਡੀ ਆਫਰ ਹੈ ਜੀ। ਬਲੈਕ ਕਲਰ ਦਾ ਸੂਟ ਆ ਗਿਆ, ਚਾਰ ਕਲਰ ਨੇ, ਦੁਪੱਟਾ ਪਿਓਰ ਦਾ ਜੀ, ਸੈਮੀ ਦਾ ਨਹੀਂ, ਪਿਓਰ ਦਾ ਦੁਪੱਟਾ ਪ੍ਰਿੰਟ ਆਊਗਾ ਜੀ। ਲਓ, ਦੁਪੱਟਾ ਪਿਓਰ ਦਾ ਪ੍ਰਿੰਟ ਆ ਗਿਆ ਜੀ, ਪੂਰਾ ਵਧੀਆ ਖੁੱਲਾ ਡੁੱਲਾ ਦੁਪੱਟਾ, ਪਿਓਰ ਦਾ ਪ੍ਰਿੰਟ, ਚਾਰ ਰੰਗ ਨੇ। ਲਓ ਜੀ, ਰੰਗ ਦੇਖੋ, ਚਾਰ ਰੰਗ ਨੇ। ਪਹਿਲਾਂ ਬਲੈਕ ਹੈ, ਨੈਕਸਟ ਇਹਦੇ ਵਿੱਚ ਵਾਈਨ ਸ਼ੇਡ ਆ ਗਿਆ। ਦੇਖੋ ਜੀ, ਚਾਰ ਕਲਰ ਨੇ ਕੇਬੀ ਬ੍ਰਾਂਡ ਦਾ, ਜਿਹਦਾ ਰੇਟ ਹੈ 950 ਜੀ। ਸਾਡੇ ਕੋਲ ਮਿਲਣਾ ਇਹ 600 ਰੁਪਏ ਦਾ, ਪਿਓਰ ਦੇ ਦੁਪੱਟੇ ਨਾਲ 600 ਰੁਪਏ ਦੇ ਵਿੱਚ ਕੇਬੀ ਬ੍ਰਾਂਡ ਦਾ ਜੀ। ਮੀਟਰ ਮੀਟਰ ਸਟੈਂਪ ਵੀ ਆਊ, ਚੈੱਕ ਕਰ ਲਓ। ਨੈਕਸਟ ਆ ਗਿਆ ਜੀ ਬੋਟਲ ਗ੍ਰੀਨ ਕਲਰ, ਚਾਰ ਕਲਰ ਨੇ ਜੀ। ਬੋਟਲ ਗ੍ਰੀਨ ਕਲਰ ਆ ਗਿਆ ਜੀ, ਦੁਪੱਟਾ ਪਿਓਰ ਦਾ ਜੀ। ਨੈਕਸਟ ਦੇਖੋ ਜੀ, ਬਹੁਤ ਸੋਹਣੇ ਕਲਰ ਨੇ, ਵਾਈਨ ਸੀਗਾ ਜੀ, ਆ ਮਹਿਰੂਨ ਕਲਰ ਆ ਗਿਆ। ਦੇਖੋ ਨੈਕਸਟ ਜੀ, ਚਾਰ ਰੰਗ ਨੇ। ਜਿਹਨੇ ਬੁੱਕ ਕਰਨਾ ਜਲਦੀ ਬੁੱਕ ਕਰ ਲਓ ਜੀ, 5-10 ਮਿੰਟਾਂ ਦੀ ਖੇਡ ਹੈ ਸਿਰਫ ਬਸ ਇਹ। 600 ਰੁਪਏ ਪ੍ਰਾਈਸ ਹੈ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ 60 ਰੁਪਏ, ਦੋ ਦੀ 80, ਤਿੰਨ ਦੀ 90, ਚਾਰ 100 ਹੈ ਜੀ। ਜਲਦੀ ਬੁੱਕ ਕਰ ਲਓ, ਚਾਰੇ ਦੇ ਚਾਰੇ ਰੰਗ ਲੈ ਲਓ ਜਲਦੀ ਜਲਦੀ। 600 ਰੁਪਏ ਦਾ Camric ਕਾਟਨ ਦਾ ਸੂਟ ਹੈ ਜੀ, ਦੁਪੱਟਾ ਪਿਓਰ ਦਾ, ਉਹ ਵੀ ਕੇਵੀ ਬ੍ਰਾਂਡ ਦਾ ਜੀ। ਆਹ ਕਲਰ ਆ ਗਿਆ ਦੇਖੋ, ਕਾਫੀ ਮਹਿਰੂਨ ਕਲਰ ਦੇ ਵਿੱਚ ਆ ਗਿਆ ਜੀ। ਆਹ ਗ੍ਰੀਨ ਕਲਰ ਆ ਗਿਆ, ਤੁਸੀਂ ਰੰਗ ਦੇਖੀ ਚੱਲੋ ਜੀ, ਰੰਗ ਚਾਰੇ ਚਾਰੇ। ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਵਾਈਨ ਕਲਰ ਆ ਗਿਆ ਦੇਖੋ ਜੀ, ਦੁਪੱਟਾ ਪਿਓਰ ਦਾ ਹੈ, ਪਿਓਰ ਦਾ। ਬਲੈਕ ਕਲਰ ਆ ਗਿਆ ਦੇਖੋ ਜੀ। 600 ਰੁਪਏ ਪ੍ਰਾਈਸ ਓਨਲੀ, ਮਿਲਣਾ Alisher showroom Bhikhi. ਜਿਹੜੇ ਕਸਟਮਰ